ਸਾਰਾ ਜੀ ਪੈਸਿਆਂ ਦਾ ਮਾਮਲਾ ਸੀ, ਬਸ ਪੈਸੇ ਲੈਣੇ ਸੀ ਉਹਨਾਂ ਤੋਂ, ਕਸਟਮਰ ਸੀਗੇ ਅਤੇ ਉਹਨਾਂ ਨੇ ਪੈਸਿਆਂ ਪਿੱਛੇ ਉਹਨਾਂ ਨੇ ਲੜਾਈ ਪਾ ਲਈ। ਉਹਨਾਂ ਨੂੰ ਪੇਮੈਂਟ ਕਰਨ ਨੂੰ ਕਿਹਾ ਵੀ ਪੇਮੈਂਟ ਦੇ ਦਿਓ ਅਤੇ ਉਹਨਾਂ ਨੇ ਉਸੇ ਚੀਜ਼ ਪਿੱਛੇ ਗਾਲੀ ਗਲੋਚ, ਨਸ਼ੇ ਦੇ ਨਾਲ ਟੁੰਨ ਸੀ ਜੀ ਉਹ। ਉਹਨਾਂ ਨੇ ਆ ਕੇ ਹਰਵਿੰਦਰ ਸਿੰਘ ਜੀ ਨੂੰ ਸੱਟ ਲਿਆ, ਇਹਨਾਂ ਦੇ ਬਹੁਤ ਜ਼ਿਆਦਾ ਮਾਰੀਆਂ। ਇਹ ਇਕੱਲੇ ਸੀ ਬਿਲਕੁਲ, ਉਹ 20-25 ਜਾਣੇ ਸੀ। ਗੱਡੀ ਤੋੜ ਗਏ ਜੀ, ਪੂਰਾ ਸਮਾਨ, ਪ੍ਰੀ ਵੈਡਿੰਗ ਲੋਕੇਸ਼ਨ ਦਾ ਸਾਰਾ ਸਮਾਨ ਤੋੜ ਗਏ।
ਅੱਛਾ।
FIR ਕਰਵਾਈ ਹੋਈ ਆ, ਦੋ ਬੰਦੇ ਸ਼ਾਇਦ ਚੱਕੇ ਗਏ ਨੇ।
ਹਾਂਜੀ।
ਮੋਗਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪ੍ਰੀ ਵੈਡਿੰਗ ਸੈਂਟਰ ਤੇ 30 ਤੋਂ 35 ਵਿਅਕਤੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਸੈਂਟਰ ਦੇ ਸੰਚਾਲਕ ਤੇ ਇਹ ਹਮਲਾ ਜਾਨਲੇਵਾ ਦੱਸਿਆ ਜਾ ਰਿਹਾ ਹੈ, ਜਿਸ ਦੌਰਾਨ ਜਿਹੜਾ ਸੈਂਟਰ ਦਾ ਸੰਚਾਲਕ ਹੈ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਜਾਂਦਾ ਹੈ। ਤੇ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਵੇਖਣ ਨੂੰ ਮਿਲ ਰਹੀ ਹੈ। ਪ੍ਰੀ ਵੈਡਿੰਗ ਸੈਂਟਰ ਦਾ ਜਿਹੜਾ ਸੰਚਾਲਕ ਹੈ ਉਸ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਫਰੀਦਕੋਟ ਦੇ ਮੈਡੀਕਲ, ਜਿਵੇਂ ਕਿ ਮ੍ਰਿਤਕ ਦੀ ਪਤਨੀ ਦਾ ਕਹਿਣਾ ਹੈ ਕਿ ਗਾਹਕ ਆਏ ਦਿਨ ਨਸ਼ੇ ਦੀ ਹਾਲਤ ਦੇ ਵਿੱਚ ਆ ਕੇ ਉੱਥੇ ਗਾਲੀ ਗਲੋਚ ਕਰਦੇ ਸੀ, ਭੰਨਤੋੜ ਕਰਦੇ ਸੀ। ਤਾਂ 2 ਦਿਨ ਪਹਿਲਾਂ ਵੀ ਗਾਹਕਾਂ ਦੇ ਵੱਲੋਂ ਉੱਥੇ ਆ ਕੇ ਗਾਲੀ ਗਲੋਚ ਕੀਤਾ ਗਿਆ ਤੇ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ, ਜਿਸ ਤੋਂ ਬਾਅਦ ਲੜਾਈ ਹੈ ਜਿਹੜੀ, ਝਗੜਾ ਇੰਨਾ ਕੁ ਜ਼ਿਆਦਾ ਵੱਧ ਜਾਂਦਾ ਹੈ, ਜਿਸ ਤੋਂ ਬਾਅਦ ਸੈਂਟਰ ਦੇ ਸੰਚਾਲਕ ਦੀ ਮੌਤ ਹੋ ਜਾਂਦੀ ਹੈ। ਤੇ ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਲਿੱਤੇ ਗਏ ਨੇ ਤੇ ਮੁੱਢਲੀ ਜਾਂਚ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਝਗੜੇ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਇਹ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ।
ਸਾਰਾ ਜੀ ਪੈਸਿਆਂ ਦਾ ਮਾਮਲਾ ਸੀ, ਬਸ ਪੈਸੇ ਲੈਣੇ ਸੀ ਉਹਨਾਂ ਤੋਂ, ਕਸਟਮਰ ਸੀਗੇ ਅਤੇ ਉਹਨਾਂ ਨੇ ਪੈਸਿਆਂ ਪਿੱਛੇ ਉਹਨਾਂ ਨੇ ਲੜਾਈ ਪਾ ਲਈ। ਉਹਨਾਂ ਨੂੰ ਪੇਮੈਂਟ ਕਰਨ ਨੂੰ ਕਿਹਾ ਵੀ ਪੇਮੈਂਟ ਦੇ ਦਿਓ ਅਤੇ ਉਹਨਾਂ ਨੇ ਉਸੇ ਚੀਜ਼ ਪਿੱਛੇ ਗਾਲੀ ਗਲੋਚ, ਨਸ਼ੇ ਦੇ ਨਾਲ ਟੁੰਨ ਸੀ ਜੀ ਉਹ, ਅਤੇ ਉਹਨਾਂ ਨੇ ਇੰਨੇ ਦੇ ਵਿੱਚ ਹੀ ਹੱਥੋਂ ਪਾਈ ਕਰਨ ਲੱਗ ਗਏ। ਫਿਰ ਉਸ ਟਾਈਮ ਚਲੇ ਗਏ, ਮਤਲਬ ਇਹਨਾਂ ਦੀ ਬਹੁਤ ਬਹਿਸ ਹੋਈ ਆਪਸ ਵਿੱਚ, ਹੱਥੋਂ ਪਾਈ ਵੀ ਹੋਏ ਅਤੇ ਇਹਨਾਂ ਨੇ ਉਹਨਾਂ ਦੀ ਗੱਡੀ 'ਤੇ ਵੀ ਵੱਜੀ ਉਸ ਦਿਨ। ਅਤੇ ਦੂਜੇ ਦਿਨ ਆ ਕੇ ਉਹਨਾਂ ਨੇ ਰਾਤ ਨੂੰ 1:30 ਵਜੇ ਦਾ ਟਾਈਮ ਸੀ, ਉਹਨਾਂ ਨੇ ਆ ਕੇ ਹਰਵਿੰਦਰ ਸਿੰਘ ਜੀ ਨੂੰ ਸੱਟ ਲਿਆ, ਇਹਨਾਂ ਦੇ ਬਹੁਤ ਜ਼ਿਆਦਾ ਮਾਰੀਆਂ। ਇਹ ਇਕੱਲੇ ਸੀ ਬਿਲਕੁਲ, ਉਹ 20-25 ਜਾਣੇ ਸੀ।
ਫਿਰ ਦੁਬਾਰਾ ਆਏ ਸੀ ਰਾਤ ਨੂੰ?
ਹਾਂਜੀ, ਦੂਜੇ ਦਿਨ ਆਏ ਮਤਲਬ।
ਦੂਸਰੇ ਦਿਨ ਰਾਤ।
ਹਾਂਜੀ।
ਤੇ ਡੈਥ ਕਿਹਨਾਂ ਦੀ ਹੋਈ ਹੈ?
ਹਰਵਿੰਦਰ ਸਿੰਘ ਜੀ।
ਕੌਣ ਹੈ ਤੁਹਾਡੇ?
ਜੀ ਮੇਰੇ ਨਾਲ ਪਾਰਟਨਰ ਸੀ ਉੱਥੇ, ਅਸੀਂ ਦੋਨੇ ਕੰਮ ਕਰਦੇ ਸੀ।
ਕਾਹਦੇ ਪੈਸੇ ਲੈਣੇ ਸੀ ਉਹਨਾਂ ਨੇ? ਲੈਣ ਦੇਣ ਜਿਹੜੀ ਹੋਈ ਹੈ।
ਰੋਟੀ ਰੋਟੀ ਦੇ, ਰੋਟੀ ਦੇ ਜੀ।
ਹਾਂਜੀ।
ਆਪਣੇ ਜੀ back side pre wedding shooting ਵੀ ਆ ਅਤੇ ਰੋਟੀ ਪਾਣੀ ਦਾ ਢਾਬਾ ਆ, ਬਾਕੀ ਰੂਮ ਵਗੈਰਾ।
ਓਕੇ। ਅੱਛਾ ਜੀ।
ਤੇ ਪਹਿਲਾਂ ਵੀ ਕਦੇ ਆਏ ਆ ਉਹ ਕਿ ਐਜ ਏ ਕਸਟਮਰ ਪਹਿਲਾਂ ਵੀ ਆਏ ਆ ਕਦੇ ਤੁਹਾਡੇ?
ਹਾਂਜੀ, ਪਹਿਲਾਂ ਵੀ ਆਉਂਦੇ ਰਹੇ ਨੇ।
ਪਹਿਲੇ ਵੀ ਆਉਂਦੇ ਰਹੇ ਨੇ।
ਹਾਂਜੀ।
ਕਿੰਨੇ ਪੈਸਿਆਂ ਦਾ ਰੌਲਾ ਸੀ?
ਪਤਾ ਨਹੀਂ ਕੁਛ ਜੀ 1000 1500 ਬਸ ਇੰਨਾ ਹੀ ਹੋਣਾ।
ਓਕੇ, ਤੇ ਤੋੜ ਫੋੜ ਵੀ ਹੋਈ ਹੈ?
ਹਾਂਜੀ, ਤੋੜ ਫੋੜ ਵੀ ਹੋਈ।
ਕੀ ਕੀ ਨੁਕਸਾਨ ਕਰਕੇ ਗਏ?
ਗੱਡੀ ਤੋੜ ਗਏ ਜੀ, ਪੂਰਾ ਸਮਾਨ, ਪ੍ਰੀ ਵੈਡਿੰਗ ਲੋਕੇਸ਼ਨ ਦਾ ਸਾਰਾ ਸਮਾਨ ਤੋੜ ਗਏ ਅਤੇ ਹੋਟਲ ਦੇ ਸਾਰੇ ਸ਼ੀਸ਼ੇ ਵਗੈਰਾ ਕੁਛ ਨਹੀਂ ਛੱਡਿਆ ਉਹਨਾਂ ਨੇ, ਕਾਊਂਟਰ ਵਗੈਰਾ ਸਭ ਤੋੜ ਗਏ।
ਅੱਛਾ ਜੀ। ਓਕੇ। ਕਿੰਨੇ ਕੁ ਜਾਣੇ ਸੀ ਉਹ?
ਤਕਰੀਬਨ ਹੈਗੇ ਸੀ 12-13, ਇੰਨੇ ਕੁ ਹੋਣੇ ਆ। ਹਾਂਜੀ।
ਤੇ
ਕੀ ਮੰਗ ਕਰਦੇ ਹੋ?
ਸਜ਼ਾ ਮਿਲਣੀ ਚਾਹੀਦੀ ਹੈ ਜੀ ਉਹਨਾਂ ਨੂੰ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਸਖਤ ਤੋਂ ਸਖਤ। ਹਾਂਜੀ, FIR ਕਰਵਾਈ ਹੋਈ ਆ।
ਹਾਂਜੀ।
ਦੋ ਬੰਦੇ ਸ਼ਾਇਦ ਚੱਕੇ ਗਏ ਨੇ।
ਕਿੱਥੋਂ ਦੇ ਲੱਗ ਰਹੇ ਬੰਦੇ ਤੁਹਾਨੂੰ?
ਇਹ ਜੀ ਰੂਮੀ ਦੇ ਨੇ।
ਕੋਈ ਪੁਰਾਣੀ ਰੰਜਿਸ਼ ਵੀ ਹੈ ਕੋਈ ਲੱਗਦੀ?
ਨਹੀਂ ਜੀ, ਪੁਰਾਣੀ ਕੋਈ ਰੰਜਿਸ਼
ਜਿਹੜੀ ਜਿੱਥੇ ਸ਼ੂਟਿੰਗ, ਪ੍ਰੀ ਵੈਡਿੰਗ ਸ਼ੂਟਿੰਗ ਹੁੰਦੀ, ਉਹ ਤੁਹਾਡੀ ਆਪਦੀ ਪ੍ਰਾਪਰਟੀ ਹੈ?
ਨਹੀਂ ਜੀ, ਉਹ ਅਸੀਂ ਰੈਂਟ 'ਤੇ ਲਿਆ ਹੋਇਆ।
ਰੈਂਟ 'ਤੇ ਲਿਆ?
ਹਾਂਜੀ।
ਇਹ ਇੱਕ ਜਿਹੜਾ ਵਿਆਹਾਂ ਦੀ ਪ੍ਰੀ ਫੋਟੋਗ੍ਰਾਫੀ ਹੁੰਦੀ ਹੈ ਨਾ ਜੀ, ਉਹ ਇੱਥੇ ਹੁੰਦੀ ਹੈ। ਡੈਸਟੀਨੇਸ਼ਨ ਬਣਾਇਆ ਹੋਇਆ, ਪੁਰਾਣੇ ਘਰ ਬਣਾਏ ਹੋਏ ਆ ਮਿੱਟੀ ਦੇ। ਇਸ ਦਾ ਜਿਹੜਾ ਮਾਲਕ ਸੀ, ਜਿਹਨੇ ਕਿਰਾਏ ਤੇ ਲਿਆ ਸੀ, ਰਵਿੰਦਰ, ਅੱਜ ਰੁੱਕਾ ਮਿਲਿਆ ਫਰੀਦਕੋਟ ਤੋਂ ਤਕਰੀਬਨ 11:52 ਕੁ ਮਿੰਟ ਤੇ ਵੀ ਉਸ ਲੜਕੇ ਦੀ ਡੈਥ ਹੋ ਗਈ ਆ। 2-3 ਦਿਨ ਪਹਿਲਾਂ ਇੱਥੇ ਝਗੜਾ ਹੋਇਆ ਸੀ। ਉਹਦੀ ਵਾਈਫ ਦੀ ਸਟੇਟਮੈਂਟ ਲੈ ਕੇ ਤੇ ਫਰਦਰ ਕਾਰਵਾਈ ਅਸੀਂ ਕਰ ਰਹੇ ਹਾਂ।
ਤੇ ਕੀ ਪਤਾ ਲੱਗਾ ਜੀ ਕੌਣ ਲੋਕ ਸੀ, ਕਿੰਨੇ ਜਣੇ ਆਏ ਸੀ?
ਨਹੀਂ ਜੀ, ਹਾਲੇ ਕੁਝ ਨਹੀਂ ਦੱਸ ਸਕਦੇ।
ਕਾਰਨ ਕੁਝ ਪਤਾ ਲੱਗਾ ਜੀ, ਕੀ ਕਾਰਨ ਹੈ?
ਉਹ ਦੱਸਦੇ ਆ ਜੀ ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਕਿਰਾਏ ਨੂੰ ਫੋਟੋਗ੍ਰਾਫੀ ਜਦੋਂ ਕਰਨ ਆਏ ਸੀ ਇੱਥੇ ਤਾਂ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਕੁਝ ਝਗੜਾ ਹੋਇਆ, ਉਹਦੇ ਕਰਕੇ ਝਗੜਾ ਹੋਇਆ।
ਉਹ ਕਿੱਥੋਂ ਦੇ ਸੀਗੇ ਬੰਦੇ, ਕੋਈ ਵੈਰੀਫਾਈ ਹੋਇਆ ਸਰ ਕਿੱਥੋਂ?
ਜਗਰਾਉਂ ਸਾਈਡ ਤੇ ਦੱਸ ਰਹੇ, ਹਾਲੇ ਫਰਦਰ ਜ਼ਿਆਦਾ ਡਿਟੇਲ ਨਹੀਂ ਪਤਾ।
ਨੁਕਸਾਨ ਕਿੰਨਾ ਸਰ? ਕਾਫੀ ਕਹਿੰਦੇ ਤੋੜ ਭੰਨ।
ਤੋੜਪਨ ਕੀਤੀ ਹੈ ਜੀ, ਤੋੜਪਨ ਕੀਤੀ ਹੈ, ਉਹਦੇ ਸੱਟਾਂ ਵੱਜੀਆਂ ਸੀ ਸ਼ਾਰਪ ਐਜ ਨਾਲ। ਦੇਖਦੇ ਹਾਂ ਜੀ ਬਾਕੀ ਸਟੇਟਮੈਂਟ ਤੇ ਮੈਡੀਕਲ ਦੇਖ ਕੇ ਜੋ ਬਣੂਗੀ ਕਾਰਵਾਈ ਕਰਾਂਗੇ।
ਮੋਗਾ ਤੋਂ ਸਰਬਜੀਤ ਰੌਲੀ ਦੇ ਨਾਲ Chardikla Time TV bureau report.